ਪਠਾਨਕੋਟ ਲਗਾਤਾਰ ਹਾਈ ਅਲਰਟ ਤੇ ਚੱਲ ਰਿਹਾ ਹੈ ਤੇ ਪੁਲਿਸ ਜਿਹੜੀ ਹੈ ਪ੍ਰੋਐਕਟਿਵਲੀ ਕੰਮ ਕਰ ਰਹੀ ਹੈ। ਦੱਸ ਦਈਏ, ਪੁਲਿਸ ਵੱਲੋਂ ਜਿਹੜਾ ਹੈ ਸਮੇਂ-ਸਮੇਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਤਾਂ ਇਸੇ ਕੜੀ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਹਲਕਾ ਭੋਆ ਦੇ ਤਾਰਾਗੜ੍ਹ ਵਿਖੇ ਪਿੰਡ ਪੈਂਦਾ ਹੈ ਨਰਾਇਣਪੁਰ, ਉੱਥੇ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਸੀ। ਦੱਸ ਦਈਏ, ਲੋਕਾਂ ਵੱਲੋਂ ਜਿਹੜਾ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਇਸ ਨੂੰ ਲੈ ਲਿਆ ਗਿਆ ਹੈ। ਤੇ ਦੱਸ ਦਈਏ, ਅਫਵਾਹਾਂ ਜਿਹੜੀਆਂ ਨੇ ਉਹ ਜ਼ਿਆਦਾਤਰ ਉਡਾਈਆਂ ਜਾ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈ ਲਗਾਤਾਰ ਪੁਲਿਸ ਪੱਬਾਂ ਭਾਰ ਨਜ਼ਰ ਆ ਰਹੀ ਹੈ। ਲਗਾਤਾਰ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਕਿਉਂਕਿ ਹਾਈ ਅਲਰਟ ਕੀਤਾ ਹੋਇਆ ਹੈ। ਲਗਾਤਾਰ ਬੈਕ ਟੂ ਬੈਕ ਜਿਹੜਾ ਕਿਤੇ ਨਾ ਕਿਤੇ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸ਼ੱਕੀ ਵਿਅਕਤੀ ਦੇਖੇ ਗਏ ਨੇ। ਤਾਂ ਹੁਣ ਜਿਹੜਾ ਇਹ ਦੇਖਣਾ ਇਹ ਹੋਵੇਗਾ ਪੁਲਿਸ ਕਿਸ ਤਰ੍ਹਾਂ ਦੇ ਨਾਲ ਇਸ ਕੇਸ ਨੂੰ ਟੈਕਲ ਕਰਦੀ ਹੈ। ਫਿਲਹਾਲ ਐਸਐਚਓ ਤਾਰਾਗੜ੍ਹ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਦੱਸ ਦਿੰਦੇ ਆ ਕਿਵੇਂ ਤੇ ਕਿਸ ਤਰ੍ਹਾਂ ਦੇ ਨਾਲ ਇਹ ਵਿਅਕਤੀ ਜਿਹੜਾ ਹੈ ਇਸ ਨੂੰ ਕਾਬੂ ਕੀਤਾ ਗਿਆ ਹੈ। ਫਿਲਹਾਲ ਇਹ ਸ਼ੱਕੀ ਵਿਅਕਤੀ ਨਹੀਂ ਹੈ, ਬਟ ਹਾਂ ਅਸੀਂ ਕਹਿ ਸਕਦੇ ਹਾਂ ਕਿ ਮੈਂਟਲੀ ਥੋੜਾ ਡਿਸੇਬਲ ਵਿਅਕਤੀ ਹੈ ਜੋ ਕਿ ਬਿਹਾਰ ਦਾ ਰਹਿਣ ਵਾਲਾ ਹੈ, ਬਿਹਾਰੀ ਹੈ। ਮੈਂਟਲੀ ਡਿਸੇਬਲ ਹੋਣ ਦੇ ਕਾਰਨ ਇਸ ਨੂੰ ਲੋਕਾਂ ਨੇ ਜਿਹੜਾ ਹੈ ਉਹ ਕਾਬੂ ਕੀਤਾ ਹੈ ਤੇ ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਪੁੱਛਗਿੱਛ ਚੱਲ ਰਹੀ ਹੈ। ਤੇ ਹੁਣ ਗੱਲਬਾਤ ਕਰ ਲੈਂਦੇ ਹਾਂ ਐਸਐਚਓ ਦੇ ਨਾਲ, ਕਿਵੇਂ ਤੇ ਕਿਸ ਤਰ੍ਹਾਂ ਦੇ ਨਾਲ ਇਸ ਵਿਅਕਤੀ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ।
ਨਹੀਂ ਸਰ, ਇੱਕ ਸ਼ੱਕੀ ਵਿਅਕਤੀ ਜਿਹੜਾ ਲੋਕਾਂ ਨੇ ਫੜ ਕੇ ਤੁਹਾਡੇ ਹਵਾਲੇ ਕੀਤਾ ਸੀਗਾ, ਕੀ ਮਾਮਲਾ ਹੈਗਾ?
ਕੱਲ ਲੇਟ ਆਵਰ ਪਿੰਡ ਨਰਾਇਣਪੁਰ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਆਦਮੀ ਅਸੀਂ ਪਕੜਿਆ ਆ ਤੇ ਮੇਰੀ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚ ਕੇ ਉਹ ਬੰਦੇ ਨੂੰ ਕਾਬੂ ਕੀਤਾ, ਜਿਹਦਾ ਨਾਂ ਅ, ਮੁਹੰਮਦ ਹਜ਼ਰਤ ਅਲੀ ਪੁੱਤਰ ਖੁਦਾਦੀਨ, ਵਾਸੀ ਕਪੂਰ ਪਕੜੀ, ਬਿਹਾਰ ਦਾ ਰਹਿਣ ਵਾਲਾ ਉਹ। ਤੇ ਉੱਥੋਂ ਲਿਆ ਕੇ ਉਹਨੂੰ ਵਾਹਵਾ ਲੇਟ ਆਵਰ ਤੱਕ ਪੁੱਛਗਿੱਛ ਕੀਤੀ। ਮੈਂ ਆਪਣੇ ਸੀਨੀਅਰ ਅਫਸਰਸ ਦੇ ਧਿਆਨ ਵਿੱਚ ਲਿਆਂਦਾ, ਕਿਉਂਕਿ ਇਹ ਮਸਲਾ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਸਾਨੂੰ ਆਦੇਸ਼ਾਂ ਅਨੁਸਾਰ ਕੋਈ ਵੀ ਸ਼ੱਕੀ ਬੰਦਾ ਦੀ ਪਬਲਿਕ ਇਨਫੋਰਮੇਸ਼ਨ ਦਿੰਦੀ ਹੈ ਜਾਂ ਅਸੀਂ ਉਹਨੂੰ ਕੋਈ ਫੜਦੇ ਹਾਂ ਤੇ ਉਹਨੂੰ ਬੜੀ ਗੰਭੀਰਤਾ ਨਾਲ, ਬੜੀ ਡੂੰਘਿਆਈ ਨਾਲ ਉਹਦੀ ਪੁੱਛਗਿੱਛ ਕਰਨੀ ਹੈ, ਕਿਉਂਕਿ ਉਹ ਕੋਈ ਐਂਟੀ ਸੋਸ਼ਲ ਐਲੀਮੈਂਟ ਨਾ ਹੋਵੇ। ਜਿਵੇਂ ਕਿ ਅ, ਅਫਵਾਹਾਂ ਚੱਲ ਰਹੀਆਂ ਨੇ ਕਿ ਕੋਈ ਸ਼ੱਕੀ ਬੰਦੇ ਵੇਖੇ ਗਏ ਨੇ, ਉਸ ਚੀਜ਼ ਦੀ ਲੜੀ ਵਿੱਚ ਹੀ ਕੋਈ ਵੀ ਬੰਦਾ ਸ਼ੱਕੀ ਫੜਿਆ ਜਾਂਦਾ ਵਾ, ਉਹਨੂੰ ਉਹਦੀ ਗੰਭੀਰਤਾ ਨਾਲ ਉਹਦੀ ਪੁੱਛਗਿੱਛ ਕੀਤੀ ਜਾਂਦੀ ਆ, ਡੂੰਘਿਆਈ ਨਾਲ ਜੋ ਜੋ ਜਿਹੜੇ ਉਹਦੇ ਨਾਲ ਮ, ਕੜੀਆਂ ਨੇ ਉਹਨੂੰ ਵਿਚਾਰ ਕੇ ਤੇ ਉਹਨੂੰ ਫਿਰ ਆਪਾਂ ਲੇਟ ਆਵਰ ਤੱਕ ਪੁੱਛਗਿੱਛ ਕੀਤੀ। ਪਰ ਹੁਣ ਤੱਕ ਉਹਦੀ ਪੁੱਛਗਿੱਛ ਤੋਂ ਉਹ ਬੰਦਾ ਜਿਹੜਾ ਥੋੜ੍ਹਾ ਮੈਂਟਲੀ ਅਪਸੈਟ ਹੈਗਾ ਤੇ ਬਿਹਾਰ ਦਾ ਰਹਿਣ ਵਾਲਾ, ਫਿਰ ਵੀ ਉਹਦੇ ਖਿਲਾਫ ਅਸੀਂ ਇੱਕ ਸੌ ਨੌ ਦੀ ਤਹਿਤ, ਸੀਆਰਪੀਸੀ ਤਹਿਤ ਕਾਰਵਾਈ ਕਰਕੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ। ਹਾਲ ਦੀ ਘੜੀ ਕੋਈ ਵੀ ਉਹ ਜਿਹੜੇ ਸ਼ੱਕੀ ਬੰਦੇ ਜਿਹੜੇ ਆਪਾਂ ਵੇਖੇ ਗਏ, ਉਹਨਾਂ ਨਾਲ ਇਹਦੀ ਕਿਤੇ ਨਾ ਕਿਤੇ ਕੋਈ ਕੜੀ ਜੁੜਦੀ ਨਜ਼ਰ ਨਹੀਂ ਆਉਂਦੀ ਤੇ ਫਿਰ ਵੀ ਅਜੇ ਅਜੇ ਪੁੱਛਗਿੱਛ ਇਹਦੀ ਚੱਲ ਰਹੀ ਹੈ ਜੀ। Thank you.